Y F C Rurka Kalan ਜਿਹੜਾ ਖੇਡਾਂ ਦੇ ਨਾਲ ਨਾਲ ਜਾਣਿਆ ਜਾਂਦਾ, ਦੇਸ਼ ਵਿਦੇਸ਼ ਦੇ ਵਿੱਚ ਪਿੰਡ ਰੁੜਕਾ ਕਲਾਂ ਦਾ ਨਾਮ ਜਿਹੜਾ Y F C club ਦੇ ਨਾਲ ਜਾਣਿਆ ਜਾਂਦਾ ਹੈ। ਸਾਡੇ ਨਾਲ ਇਸ ਵਕਤ ਗੁਰਮੰਗਲ ਦਾਸ ਸੋਨੀ ਹੋਣੀ ਮੌਜੂਦ ਹੈ, ਜਿਨ੍ਹਾਂ ਨੇ ਛੋਟੇ ਛੋਟੇ ਬੱਚੇ ਅਸੀਂ ਗਰਾਊਂਡ ਦੇ ਵਿੱਚ ਅਸੀਂ ਦੇਖ ਵੀ ਸਕਦੇ ਹਾਂ ਕਿ ਛੋਟੇ ਛੋਟੇ ਬੱਚਿਆਂ ਨੂੰ ਗਰਾਊਂਡ ਨਾਲ ਜੋੜਿਆ ਹੋਇਆ, ਕਿਉਂਕਿ ਅੱਜ ਦਾ ਜਿਹੜਾ ਦੌਰ ਚੱਲ ਰਿਹਾ, ਇੱਕ ਇਹੀ ਚਿੰਤਾ ਸਤਾਉਂਦੀ ਹੈ ਕਿ ਬੱਚੇ ਸਾਡੇ ਕਿਤੇ ਗਲਤ ਸੁਸਾਇਟੀ ਦੇ ਵਿੱਚ ਨਾ ਪੈਣ। ਪਰ ਪਿੰਡਾਂ ਦੇ ਨਾਲ ਨਾਲ ਸ਼ਹਿਰਾਂ ਤੋਂ ਵੀ ਬੱਚੇ ਇੱਥੇ ਜਿਹੜੇ ਪ੍ਰੈਕਟਿਸ ਕਰਨ ਦੇ ਲਈ ਆਉਂਦੇ ਆ। ਕੁਝ ਬੱਚੇ ਜਿਹੜੇ ਆ ਹੁਣ ਗਿਆਰਾਂ ਸਾਲ ਦੀ ਉਮਰ ਤੋਂ ਦੱਸਦੇ ਪਏ ਆ ਕਿ ਇਸ ਅਕੈਡਮੀ ਨਾਲ ਜੁੜੇ ਸੀਗੇ ਤੇ ਹੁਣ ਉੱਨੀ ਸਾਲ ਦੀ ਜਿਹੜੀ ਉਮਰ ਹੋਈ ਹੈ ਤੇ ਹੁਣ ਨੈਸ਼ਨਲ ਲੈਵਲ ਤੱਕ ਵੀ ਜਾ ਰਹੇ ਆ। ਸਾਡੇ ਨਾਲ ਸੂਰਜ ਮੌਜੂਦ ਨੇ, ਗੁਰਮੰਗਲ ਦਾਸ ਸੋਨੀ, ਉਹਨਾਂ ਤੋਂ ਪੁੱਛ ਲੈਂਦੇ ਹਾਂ। ਅੱਜ ਮਦਦ ਵੀ ਹੋਈ ਹੈ। ਅ, ਸੋਨੀ ਜੀ, ਕੀ ਕੁਛ ਅ, ਕਿੱਥੇ ਮੁੰਡਾ ਜਾ ਰਿਹਾ ਖੇਡਣ? ਅੱਜ ਮਦਦ ਵੀ ਪੰਜਾਹ ਹਜ਼ਾਰ ਦੀ ਕੀਤੀ ਹੈ। ਜਾਣਕਾਰੀ ਦਿਓ ਜੀ, ਕਿੱਥੇ ਸਿਲੈਕਟ ਹੋ ਰਿਹਾ ਤੇ ਕਿੱਥੇ ਕੈਂਪ ਇਹਦਾ ਲੱਗ ਰਿਹਾ?
ਅ, ਇਹ ਲਖਨਊ ਵਿਖੇ ਕੈਂਪ ਲੱਗ ਰਿਹਾ, ਜੋ Sports Authority of India India team ਬਣਾਉਣ ਦੇ ਲਈ ਉੱਥੇ ਕੈਂਪ ਲਾਉਂਦੀ ਹੈ ਤੇ ਉਹਦੇ ਵਿੱਚੋਂ ਫਿਰ ਅ, ਜਿਹੜੇ ਚੁਣ ਕੇ ਪਲੇਅਰ ਫਿਰ ਦੇਸ਼ਾਂ ਵਿਦੇਸ਼ਾਂ 'ਚ ਭੇਜਦੀ ਹੈ। ਤੇ ਹੁਣ ਵਰਲਡ ਰੈਸਲਿੰਗ ਜਿਹੜੀ ਚੈਂਪੀਅਨਸ਼ਿਪ ਹੋ ਰਹੀ ਹੈ, ਉਹਦੇ ਵਿੱਚ ਇੰਡੀਆ ਦੀ ਟੀਮ ਵਾਸਤੇ ਇਹਦੀ ਚੋਣ ਹੋਊਗੀ, ਜਿਹੜੀ ਅ, ਜਿਹੜੀ ਲਖਨਊ ਵਿਖੇ ਕੈਂਪ ਲੱਗਿਆ ਉਸ ਤੋਂ ਬਾਅਦ।
ਹੂੰ ਅੱਛਾ, ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚੋਂ ਟੋਟਲ ਕਿੰਨੇ ਪਲੇਅਰ ਹੈ ਜੀ? ਹਰਿਆਣਾ ਆ ਜਾਂ ਹੋਰ ਸੂਬਿਆਂ ਦੇ ਵਿੱਚੋਂ ਵੀ ਪਲੇਅਰ ਉੱਥੇ ਜਾ ਰਹੇ ਆ?
ਅ, ਜਿਹੜੀ ਲਿਸਟ ਸਾਡੇ ਕੋਲ ਆਈ ਆ, ਜਿਹਦੇ ਵਿੱਚ ਸੂਰਜ ਦਾ ਨਾਮ ਸੀਗਾ, ਉਹਦੇ ਵਿੱਚ ਪੰਜਾਬ ਦੇ ਇਹ ਜਿਹੜੇ ਚਾਰ ਟੋਟਲ ਪਲੇਅਰ ਆ, ਕਿਉਂਕਿ ਦਸ ਇਹ weight categories ਹੁੰਦੀਆਂ। ਅ, ਦੂਜੀਆਂ weight ਕੈਟਾਗਰੀਆਂ ਵੱਡੀਆਂ, ਜਿੱਦਾਂ ਇੱਕ ਸੌ ਗਿਆਰਾਂ ਕਿਲੋ ਜਾਂ ਜਾਂ ਮੇਰੇ ਖਿਆਲ ਨੱਬੇ ਕਿਲੋ 'ਚ ਇੱਕ ਪੰਜਾਬ ਦਾ ਮੁੰਡਾ, ਤੇ ਟੋਟਲ ਪੰਜਾਬ ਦੇ ਚਾਰ ਮੁੰਡੇ ਹੈਗੇ ਇਹਦੇ ਵਿੱਚ। ਤੇ ਸਾਡੇ ਨਾਲੋਂ ਜ਼ਿਆਦਾ ਹਰਿਆਣਾ ਦੇ ਮੁੰਡੇ ਆ, ਤੇਰਾਂ ਮੁੰਡੇ ਉਹਨਾਂ ਦੇ ਆ। ਤੇ ਸਾਨੂੰ ਬਹੁਤ ਮਾਣ ਆ, ਖੁਸ਼ੀ ਆ ਕਿ ਉਹਨਾਂ ਚਾਰਾਂ ਮੁੰਡਿਆਂ ਦੇ ਵਿੱਚ ਰੁੜਕਾ ਕਲਾਂ ਦੀ ਜਿਹੜੀ ਰੈਸਲਿੰਗ ਅਕੈਡਮੀ ਆ, ਜਿਹਨੂੰ ਹਜੇ ਕੋਈ ਬਹੁਤਾ ਵਕਫਾ ਨਹੀਂ ਹੋਇਆ, ਪਰ ਸਾਡੇ ਕੋਚਿਸ ਦਾ ਧੰਨਵਾਦ ਆ, ਅ, ਜਿਹੜੇ ਸਾਜਨ ਪਹਿਲਾਂ ਕੋਚ ਕਰਦਾ ਸੀ, ਉਸ ਤੋਂ ਪਹਿਲਾਂ ਵੀ ਹੋਰ ਕੋਚਿਸ ਨੇ ਆਪਣਾ ਹਿੱਸਾ ਪਾਇਆ ਤੇ ਲਗਾਤਾਰ ਉੱਥੇ ਬੱਚਿਆਂ ਨੂੰ ਡਾਈਟ ਦਿੱਤੀ ਜਾਂਦੀ ਹੈ, ਸੂਰਜ ਨੂੰ ਵੀ, ਕਿਉਂਕਿ ਸੂਰਜ ਇੱਕ ਬਹੁਤ ਹੀ ਹੰਬਲ ਬੈਕਗਰਾਉਂਡ ਤੋਂ ਇਹ ਬੱਚਾ ਹੈ, ਬਹੁਤ ਹੀ ਮਿਹਨਤੀ ਬੱਚਾ। ਸ਼ੁਰੂ ਤੋਂ ਹੀ ਇਹਨੂੰ ਡਾਈਟ, ਕਿੱਟ, ਹੋਰ ਸੁਵਿਧਾਵਾਂ ਜਿੱਦਾਂ ਬਾਕੀ ਬੱਚਿਆਂ ਨੂੰ ਮਿਲਦੀਆਂ, ਇਹਨੂੰ ਵੀ ਮਿਲਦੀਆਂ ਸੀ, ਪਰ ਇਹਨੇ ਆਪਣੀ ਮਿਹਨਤ ਨਾਲ ਇਸ ਮੁਕਾਮ ਹਾਸਲ ਕੀਤਾ ਔਰ ਜਿਹਦੀ ਸਾਡੀ ਪੂਰੀ ਸੰਸਥਾ ਨੂੰ, ਪੂਰੇ ਨਗਰ ਨੂੰ, ਪੂਰੇ ਪਿੰਡ ਨੂੰ ਖੁਸ਼ੀ ਆ ਕਿ ਜੇ ਇੱਦਾਂ ਮਨੋਬਲ ਵੱਧਦਾ ਆ ਸੰਸਥਾਵਾਂ ਦਾ ਵੀ, ਸਪੋਰਟਰਸ ਦਾ ਵੀ, ਸਪੋਂਸਰਸ ਦਾ ਵੀ, ਪੂਰੇ ਪਿੰਡ ਦਾ ਵੀ, ਜੇ ਇੱਦਾਂ ਦੀਆਂ ਅਚੀਵਮੈਂਟ ਆਉਣ। ਕਿਉਂਕਿ ਜਿੱਦਣ ਅਸੀਂ ਰੈਸਲਿੰਗ ਅਕੈਡਮੀ ਸਥਾਪਿਤ ਕੀਤੀ ਆ, ਸਾਡਾ ਇੱਕੋ ਇੱਕ ਮਕਸਦ ਸੀਗਾ ਕਿ ਇੱਕ ਤਾਂ ਬੱਚਿਆਂ ਨੂੰ ਚੰਗੇ ਪਾਸੇ ਲਿਆਉਣਾ। ਉਹ ਅਸੀਂ ਹੋਰ ਖੇਡਾਂ ਵਿੱਚ ਵੀ ਲਾ ਰਹੇ ਹਾਂ, ਫੁੱਟਬਾਲ 'ਚ ਵੀ, ਕਿਉਂਕਿ ਅਸੀਂ ਦੇਖਦੇ ਸੀਗੇ ਕਿ ਜਿਹੜੀ ਇੰਡੀਵਿਜੂਅਲ ਸਪੋਰਟ ਹੈਗੀ ਆ, ਕਿਉਂਕਿ ਰੈਸਲਿੰਗ ਦੇ ਵਿੱਚ ਟੀਮ ਸਪੋਰਟ ਨਹੀਂ, ਇੰਡੀਵਿਜੂਅਲ ਜਾਣਾ ਇਹਨੇ। ਇੰਡੀਵਿਜੂਅਲ ਸਪੋਰਟਸ ਦੇ ਵਿੱਚ ਤੁਸੀਂ ਰਾਸ਼ਟਰੀ, ਅੰਤਰਰਾਸ਼ਟਰੀ ਮੈਡਲ ਲੈਣੇ ਆ, ਉਹ ਥੋੜ੍ਹੇ ਜਿਹੇ ਸੌਖੇ ਹੁੰਦੇ ਆ। ਕਾਮਨਵੈਲਥ, ਹੁਣ ਸਾਡਾ ਇਹੀ ਆ ਸੁਪਨਾ ਕਿ ਇਹ ਵਰਲਡ ਚੈਂਪੀਅਨਸ਼ਿਪ ਵਿੱਚ, ਕਾਮਨਵੈਲਥ ਵਿੱਚ, ਓਲੰਪਿਕ ਵਿੱਚ ਇੱਕ ਦਿਨ ਮੈਡਲ ਲੈ ਕੇ ਆਵੇ। ਇਹਨੂੰ ਦੇਖ ਕੇ ਹੋਰ ਬੱਚੇ ਜਿਹੜੇ ਲਾਗੇ ਪਿੰਡਾਂ ਦੇ ਵਿੱਚ ਆ, ਉਹ ਹੋਰ ਆਪਣਾ ਜ਼ੋਰ ਅਜ਼ਮਾਇਸ਼ ਕਰਨ, ਤਾਂ ਜੋ ਜਿਹੜਾ ਸਾਡੇ ਪੰਜਾਬ ਦਾ ਪੂਰੇ ਦਾ ਨਾਮ ਜਿਹੜਾ ਰੌਸ਼ਨ ਹੋ ਸਕੇ।
ਹੂੰ ਅੱਛਾ ਗੁਰਮੰਗਲ ਜੀ, ਪਹਿਲਾਂ ਵੀ ਮੈਡਲ ਜਿੱਤ ਕੇ ਆਇਆ ਹੈਗਾ, ਕਹਿੰਦੇ ਪਿਛਲੇ ਦਿਨਾਂ ਦੇ ਵਿੱਚ ਵੀ ਇਹਦਾ ਸਨਮਾਨ ਇੱਥੇ ਹੋਇਆ ਸੀਗਾ, ਉਹ ਕਿੱਥੇ ਹੋਇਆ ਸੀਗਾ ਜੀ, ਕਿੱਥੋਂ ਇਹ ਮੈਡਲ ਜਿੱਤ ਕੇ ਆਇਆ?
ਹਾਂਜੀ, ਉਹ ਰਾਂਚੀ ਵਿੱਚ ਸੀਨੀਅਰ ਨੈਸ਼ਨਲ ਰੈਸਲਿੰਗ ਚੈਂਪੀਅਨਸ਼ਿਪ ਹੋਈ ਸੀ, ਉਹਦੇ ਵਿੱਚ ਇਹ ਬ੍ਰੋਂਜ਼ ਮੈਡਲ ਲੈ ਕੇ ਆਇਆ ਸੀ।
ਹੂੰ ਅੱਛਾ, ਗਿਆਰਾਂ ਸਾਲ ਦੀ ਉਮਰ ਦੇ ਵਿੱਚ ਦੱਸਦਾ ਪਿਆ ਸੂਰਜ ਕਿ ਗਿਆਰਾਂ ਸਾਲ ਦੀ ਉਮਰ ਜਦੋਂ ਤੁਹਾਡੇ ਇਹ ਸ਼ੁਰੂ ਹੋਈ ਸੀ ਅਕੈਡਮੀ, ਉਦੋਂ ਦਾ ਨਾਲ ਜੁੜਿਆ ਹੋਇਆ ਤੇ ਅੱਜ ਉੱਨੀ ਸਾਲ ਦਾ ਹੋ ਗਿਆ, ਮਤਲਬ ਮਾਈਨਰ ਲਿਆਂਦਾ ਸੀ, ਅਡਲਟ ਹੋ ਗਿਆ ਹੁਣ, ਜਵਾਨੀ ਉਹਨਾਂ ਨੂੰ ਦੇ ਦਿੱਤੀ ਤੇ ਨਾਲ ਕਈ ਉਪਲਬਧੀਆਂ ਵੀ ਜਿਹੜਾ ਮੁੰਡੇ ਨੇ ਹਾਸਲ ਕੀਤੀਆਂ।
ਬਹੁਤ ਇਸ ਬੱਚੇ ਨੇ ਇਸ ਸੈਂਟਰ ਦਾ, ਅਕੈਡਮੀ ਦਾ ਬਹੁਤ ਨਾਂ ਚਮਕਾਇਆ। ਬਹੁਤ ਬਹੁਤ ਧੰਨਵਾਦੀ ਹਾਂ, ਆਪਣੇ ਨਗਰ ਦਾ ਨਾਂ ਚਮਕਾਇਆ ਅਤੇ ਇਹਦੀ ਮਿਹਨਤ ਬਹੁਤ ਜ਼ਿਆਦਾ ਇਹਦੇ ਵਿੱਚ, ਇਹਦੇ ਪੇਰੈਂਟਸ ਦੀ ਬਹੁਤ ਮਿਹਨਤ, ਕਿਉਂਕਿ ਅਕੈਡਮੀ ਜਾਂ ਕੋਈ ਸੰਸਥਾ ਹੋਵੇ, ਉਹ ਇੱਕ ਪਲੈਟਫਾਰਮ ਦੇ ਸਕਦੀ ਹੈ, ਉਹ ਸੁਵਿਧਾ ਦੇ ਸਕਦੀ ਆ, ਪਰ ਜਿਹੜੀ ਕਾਮਯਾਬੀ ਆ ਬੱਚੇ ਨੂੰ ਖੁਦ ਦੀ ਮਿਹਨਤ ਤੋਂ ਬਿਨਾਂ ਨਹੀਂ ਬਣ ਸਕਦੀ।
ਹੂੰ
ਇਹ ਮੈਂ ਕਹਿੰਦਾ ਕਿ ਇੱਕ ਸਕੂਲ ਦੇ ਵਿੱਚ ਇਹ ਉਸੇ ਹਿਸਾਬ ਆ ਕਿ ਇੱਕ ਸਕੂਲ ਦੇ ਵਿੱਚੋਂ ਕੋਈ ਮੁੰਡਾ ਆਈ ਏ ਐਸ ਅਫਸਰ ਬਣ ਜਾਂਦਾ, ਕੋਈ ਨਹੀਂ ਕੁਛ ਬਣ ਸਕਦਾ, ਕੋਈ ਡਕੈਤ ਬਣ ਜਾਂਦਾ, ਪਰ ਉਹ ਸਕੂਲ ਦੀਆਂ ਜਿਹੜੀਆਂ ਸੇਵਾਵਾਂ ਆ ਉੱਦਾਂ ਹੀ ਚੱਲਦੀਆਂ ਰਹਿੰਦੀਆਂ। ਅਤੇ ਇਹ ਸਾਡਾ ਕੋਸ਼ਿਸ਼ ਆ ਕਿ ਅਸੀਂ ਇੱਕ ਚੰਗਾ ਮਾਹੌਲ ਬੱਚਿਆਂ ਨੂੰ ਦਈਏ, ਚੰਗੀਆਂ ਸੁਵਿਧਾਵਾਂ ਦਈਏ। ਜਿਵੇਂ ਹੁਣ ਅਸੀਂ ਤਕਰੀਬਨ ਵੀਹ ਕਰੋੜ ਰੁਪਏ ਲੱਗਣਾ ਜਿਹੜਾ ਕੰਪਲੈਕਸ ਬਣ ਰਿਹਾ, ਉਹਦੇ ਵਿੱਚ ਸਾਡਾ ਮਕਸਦ ਇਹੀ ਹੈ ਕਿ ਸਾਡੇ ਬੱਚਿਆਂ ਨੂੰ ਵਿਸ਼ਵ ਪੱਧਰੀ ਸਹੂਲਤਾਂ ਗਰਾਸ ਰੂਟ ਲੈਵਲ 'ਤੇ ਮਿਲਣ। ਉਹਦੇ ਵਿੱਚ ਹਮੇਸ਼ਾ ਸਾਡੀ ਕੋਸ਼ਿਸ਼ ਜਾਰੀ ਰਹਿੰਦੀ ਹੈ, ਚੰਗੇ ਕੋਚਿਸ ਆਉਣ, ਚੰਗਾ ਇਨਵਾਇਰਨਮੈਂਟ। ਇਨਵਾਇਰਨਮੈਂਟ ਵਿੱਚ ਕਈ ਚੀਜ਼ਾਂ ਆ ਜਾਂਦੀਆਂ ਕਿ ਪੇਰੈਂਟਸ ਦੀ ਪਾਰਟੀਸਪੇਸ਼ਨ ਕਿੱਦਾਂ ਦੀ ਆ, ਤੁਹਾਡੇ ਸਾਥ ਦੇ ਬੱਚੇ, ਤੁਹਾਡੇ ਕੋਚਿੰਗ ਟੈਕਨੀਕਸ ਕਿੱਦਾਂ ਦੀਆਂ, ਤੁਹਾਡਾ ਇਨਫਰਾਸਟਰਕਚਰ ਕਿੱਦਾਂ ਦਾ ਵਾ, ਤੁਹਾਨੂੰ ਡਾਈਟ ਕੀ ਮਿਲ ਰਹੀ ਆ, ਤੁਹਾਨੂੰ ਹੋਰ ਜਿਹੜੇ ਸਿੱਖਿਆ ਦੇਣ ਵਾਲੇ ਬੰਦੇ ਆ ਉਹ ਤੁਹਾਡੇ ਆਲਾ ਦੁਆਲਾ ਕਿਹੋ ਜਿਹਾ।
ਹੂੰ
ਉਹ ਜੇ ਉਹ ਅਸੀਂ ਵਧੀਆ ਬਣਾ ਪਾਏ ਤਾਂ ਇੱਦਾਂ ਦੇ ਬੱਚੇ ਆਪ ਆਪਣੇ ਆਪ ਨਿਕਲੂਗੇ। ਮੈਂ ਇਹੀ ਹਮੇਸ਼ਾ ਕਹਿੰਦਾ ਹੁੰਦਾ, ਠੀਕ ਆ ਮੈਡਲ ਲੈਣਾ ਜਾਂ ਬਹੁਤ ਵੱਡੀਆਂ ਗੱਲਾਂ ਆ, ਪਰ ਅਲਟੀਮੇਟਲੀ ਸਾਡਾ ਸਾਰਿਆਂ ਦਾ ਮਕਸਦ ਇਹੀ ਆ ਕਿ ਹਰੇਕ ਬੱਚੇ ਨੂੰ ਇੱਕ ਪਲੇਟਫਾਰਮ ਮਿਲੇ ਜਿੱਥੇ ਉਹ ਆਪਣੀ ਸਕਿੱਲ ਨੂੰ ਦਿਖਾ ਸਕੇ, ਉਹਨੂੰ ਚੰਗਾ ਸੇਫ ਇਨਵਾਇਰਨਮੈਂਟ ਮਿਲੇ ਜਿੱਥੇ ਉਹ ਚੰਗੀ ਸੰਗਤ ਵਿੱਚ ਬੈਠ ਕੇ ਆਪਣੀ ਸੋਚ ਨੂੰ ਸਭ ਤੋਂ ਵਧੀਆ ਚੰਗੀ ਬਣਾਵੇ।
ਇੱਕ ਚੰਗੀ ਸੁਸਾਇਟੀ ਦਾ ਨਿਰਮਾਣ ਕਰਨ ਦੇ ਵਿੱਚ ਜਿਹੜੇ ਖੇਡ ਦੇ ਮੈਦਾਨ ਜਾਂ ਖੇਡ ਆ ਜਿਹੜੀ ਜਾਂ ਐਜੂਕੇਸ਼ਨ ਸਿਸਟਮ ਆ, ਉਹ ਸਟਰੋਂਗ ਸਾਡੇ ਸਮਾਜ ਦਾ ਹੋਣਾ ਚਾਹੀਦਾ, ਤਾਂ ਹੀ ਅਸੀਂ ਚੰਗੇ ਇਨਸਾਨ ਅਤੇ ਚੰਗੇ ਖਿਡਾਰੀ ਪੈਦਾ ਕਰ ਸਕਦੇ।
ਹੂੰ ਚਲੋ, ਸੂਰਜ ਵੀ ਨਾਲ ਹੈ ਸਾਡੇ। ਸੂਰਜ, ਗਿਆਰਾਂ ਸਾਲ ਦੀ ਉਮਰ ਦੇ ਵਿੱਚ ਤੁਸੀਂ ਅਕੈਡਮੀ ਨਾਲ ਜੁੜੇ ਸੀਗੇ, ਅਕੈਡਮੀ ਨੇ ਵੀ ਬਾਂਹ ਫੜੀ ਰੱਖੀ ਹੈ ਤੇ ਤੁਸੀਂ ਵੀ ਆਪਣਾ ਬੈਸਟ ਦੇ ਰਹੇ ਆ ਜਿਹੜਾ, ਕਿਉਂਕਿ ਜੇ ਕਹਿੰਦੇ ਕਿ ਅ, ਖਿਡਾਰੀ ਕੋਈ ਵਧੀਆ ਪਰਫਾਰਮੈਂਸ ਨਾ ਦਊਗਾ ਤਾਂ ਹੱਥ ਪਿੱਛੇ ਨੂੰ ਖਿੱਚ ਹੋ ਜਾਂਦਾ, ਪਰ ਤੁਹਾਡੇ ਉੱਤੇ ਹੱਥ ਰੱਖਿਆ ਹੋਇਆ ਕਿਉਂਕਿ ਤੁਸੀਂ ਵਧੀਆ ਪਰਫਾਰਮੈਂਸ ਦੇ ਰਹੇ ਆ। ਹੁਣ ਅੱਜ ਵੀ ਤੁਹਾਡੀ ਹੈਲਪ ਫਾਈਨੈਂਸ਼ੀਅਲੀ ਵੀ ਹੋਈ ਹੈ, ਪਲੱਸ ਬਲੈਸਿੰਗ ਵੀ ਮਿਲੇ ਹੈਗੇ ਤੇ ਐਲਾਨ ਵੀ ਵੱਡੇ ਹੋਏ ਆ।
ਹਾਂਜੀ, ਭਾਈ ਦਾ ਬਹੁਤ ਬਹੁਤ ਧੰਨਵਾਦ, ਪੂਰੀ ਅਕੈਡਮੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੈਨੂੰ ਛੋਟੇ ਹੁੰਦੇ ਤੋਂ ਹੀ ਬਹੁਤ ਸਪੋਰਟ ਕੀਤੀ ਅਤੇ ਮੈਨੂੰ ਇਸ ਮੁਕਾਮ ਤੱਕ ਪਹੁੰਚਾਇਆ। ਭਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਹੂੰ
ਅਤੇ ਹੋਰ ਭਾਈ।
ਕਦੋਂ ਜਾ ਰਹੇ ਆ ਇੱਥੋਂ ਤੁਸੀਂ?
ਮੈਂ ਜੀ ਕੱਲ੍ਹ ਸੁਬਹ ਇੱਥੋਂ ਜਾਊਂਗਾ ਜੀ, ਲਖਨਊ ਨੂੰ ਨਿਕਲੂੰਗਾ ਜੀ।
ਹੂੰ ਕੌਨਫੀਡੈਂਸ ਪੂਰਾ ਹੈ?
ਹਾਂ, ਹਾਂਜੀ ਹਾਂਜੀ, ਬਿਲਕੁਲ ਜੀ।
ਹੂੰ ਭਾਈ ਹੁਣਾਂ ਦਾ ਪੂਰਾ ਬਲੈਸਿੰਗ ਪੂਰੀ ਹੈ, ਵਾਈ ਐਫ ਸੀ ਦਾ ਪੂਰਾ ਆਸ਼ੀਰਵਾਦ ਹੈ?
ਹਾਂਜੀ ਭਾਈ, ਹਾਂਜੀ, ਪੂਰਾ ਜੀ।
ਹੂੰ ਚਲੋ, ਬੈਸਟ ਆਫ ਲੱਕ ਹੈ ਸਾਡੇ ਵੱਲੋਂ ਵੀ ਤੁਹਾਨੂੰ, ਕਿਉਂਕਿ ਵੱਡੇ ਐਲਾਨ ਹੋਏ ਆ ਸੂਰਜ ਦੇ ਲਈ। ਵਾਈ ਐਫ ਸੀ ਨੇ ਪਹਿਲਾਂ ਵੀ ਪੰਜਾਹ ਹਜ਼ਾਰ ਦੀ ਹੁਣੇ ਅ, ਜਿਹੜੀ ਮਦਦ ਕੀਤੀ ਹੈ ਤੇ ਨਾਲ ਕਹਿ ਦਿੱਤਾ ਕਿ ਜੇਕਰ ਹੋਰ ਅ, ਉੱਥੇ ਮੱਲਾਂ ਮਾਰ ਕੇ ਆਊਗਾ, ਐਨ ਆਰ I ਵੀਰ ਤੇ ਕਲੱਬ ਵੱਲੋਂ ਹੋਰ ਜਿਹੜਾ ਸਹਿਯੋਗ ਜਿਹੜਾ ਆਂਦੇ ਹੀ ਇਹਦੀ ਝੋਲੀ ਜਿਹੜੀ ਭਰੀ ਜਾਊਗੀ, ਕਿਉਂਕਿ ਵਾਈ ਐਫ ਸੀ ਨੇ ਸਦਾ ਹੀ ਇੱਥੋਂ ਵਧੀਆ ਖਿਡਾਰੀ ਦਿੱਤੇ ਆ, ਚਾਹੇ ਉਹ ਫੁੱਟਬਾਲ ਦੀ ਗੱਲ ਕੀਤੀ ਜਾਵੇ, ਚਾਹੇ ਹੁਣ ਰੈਸਲਿੰਗ ਦੀ ਗੱਲ ਕਰ ਰਹੇ ਆ, ਉਹਦੇ ਵਿੱਚ ਵੀ ਜਿਹੜਾ ਆ ਇਹ ਅ, ਜਿਹੜਾ ਨੌਜਵਾਨ ਹੈ ਗਿਆਰਾਂ ਸਾਲ ਦੀ ਉਮਰ ਤੋਂ ਇਸ ਅਕੈਡਮੀ ਨਾਲ ਜੁੜਿਆ ਸੀਗਾ ਤੇ ਹੁਣ ਉੱਨੀ ਸਾਲ ਦੀ ਜਿਹਦੀ ਉਮਰ ਹੋਈ ਹੈ ਤੇ ਜਿਹੜਾ ਹੁਣ ਅ, ਚੱਲਾ ਲਖਨਊ, ਤੇ ਅੱਜ ਜਿਹੜਾ ਮਾਨ ਸਨਮਾਨ ਜਿਹੜਾ ਇੱਥੇ ਕੀਤਾ ਗਿਆ ਤੇ ਉਹਨੂੰ ਜਿਹੜਾ ਹੌਸਲਾ ਅਫਜ਼ਾਈ ਜਿਹੜੀ ਦਿੱਤੀ ਗਈ ਹੈ। ਹਨੀ ਦੇ ਨਾਲ ਮਨੀਸ਼ ਬਾਵਾ, Y F C Rurka Kalan.